ਲੈ ਬਈ।
The temple of pagoda. That is the calligraphy you see.
ਲਓ ਜੀ, postoffice ਦੇਖ ਲਓ। ਕਿਆ ਬਾਤ ਹੈ। ਹਾਂ ਹਾਂ, ਸ਼ਾਪਿੰਗ ਵੀ ਕਰ ਸਕਦੇ ਆ, postoffice ਦਾ ਨਾਲ ਨਾਲ ਕੰਮ ਵੀ ਆ। ਤੇ ਦੇਖ ਲਓ ਵੀ, ਸ਼ਾਪਿੰਗ ਮਾਲ ਦੇ ਨਾਲ ਨਾਲ postoffice ਦਾ ਕੰਮ ਵੀ ਹੋ ਰਿਹਾ ਵਾ। ਤੇ ਬਹੁਤ ਪੁਰਾਣਾ Vietnam ਦਾ ਇਹ postoffice ਆ ਤੇ ਸੋਹਣਾ ਵੀ ਬਹੁਤ ਵਾ। ਬਾਕੀ ਤੁਸੀਂ ਦੇਖ ਸਕਦੇ ਆ। Vietnam ਦਾ ਤਾਂ ਨਹੀਂ ਕੋਲ ਜਾਣਾ ਵੀ ਜ਼ਿਆਦਾ। ਇਹ ਵੀ ਨਾਲ ਨਾਲ ਕੰਮ ਵੀ ਚੱਲੀ ਜਾਂਦਾ ਵਾ। ਲੋਕੀ ਆਪਣੇ, ਮੈਂ ਕਿਹਾ, ਲੈਟਰ ਵੀ ਪਾਈ ਜਾਂਦੇ ਆ, ਚਿੱਠੀਆਂ ਵੀ ਪਾਈ ਜਾਂਦੇ ਆ। ਵੀ ਆ ਪਾ ਕੇ ਦੇਖੀਏ ਕਦੋਂ ਤੱਕ ਪਹੁੰਚਦੀ ਆ। ਕੋਈ ਨਹੀਂ, ਵੜਦੇ ਆ ਸਾਰੀ ਲੈਫਟ ਰਾਈਟ ਦੋਨੇ ਬੰਨੇ ਸ਼ਾਪਿੰਗ ਵੀ ਕਰਨ ਲਈ ਵੀ ਹੈਗਾ ਵਾ। ਮਤਲਬ ਸ਼ੋਪਾਂ ਰੱਖੀਆਂ, ਨਿੱਕੀਆਂ ਨਿੱਕੀਆਂ ਸ਼ੋਪਾਂ ਲੱਗੀਆਂ ਨੇ, ਉਹ ਦੇਖ ਸਕਦੇ ਆ ਆਪਾਂ। ਇੱਧਰ ਵੀ ਹੈਗੀ।
Táo, chuối, ấy, rau, tất cả các loại rau củ, dưa leo, xà lách.
ਆਹ ਦੇਖੋ, ਆਹ ਜ਼ਬਰਦਸਤ ਚੀਜ਼ ਆ। ਆਹ ਤਾਂ ਨਹੀਂ ਲੈ ਕੇ ਜਾਣਾ ਪਾਉਣ ਨੂੰ ਕੁਛ? ਲਓ ਜੀ, ਪੋਸਟ ਆਫਿਸ ਦੇ ਨਾਲ ਨਾਲ ਸ਼ਾਪਿੰਗ ਵੀ ਆ।
Lên
ਲੈ ਬਈ, ਟੈਲੀਫੋਨ ਬੂਥ ਵੀ ਲੱਗੇ ਆ। ਇੱਦਾਂ ਹੁੰਦੀ ਸੀ ਪਹਿਲਾਂ, ਅੱਜ ਕੱਲ੍ਹ ਤਾਂ।
ਲਓ ਜੀ, ਇਹ ਤੁਸੀਂ ਦੇਖ ਲਿਆ ਹੁਣ ਡਾਕਖਾਨਾ। ਹੁਣ ਆਪਾਂ ਚੱਲਦੇ ਹਾਂ ਕਿਤਾਬਾਂ ਦੀ ਮਾਰਕੀਟ 'ਚ।
ਵੀ ਉੱਦਾਂ Vietnam ਦਾ ਮੌਸਮ ਐਨ ਕਲੀਅਰ ਆ, ਪਰ ਵਧੀਆ ਵੀ ਲੱਗਦਾ। ਓਕੇ।
We will go there.
ਗੰਨੇ ਦਾ ਰਸ ਨਹੀਂ ਪੀਣਾ?
急着上厕所。
ਲੈ ਵੀ ਇੱਥੇ ਰਸ ਪੀਤੀ ਆ, 100 ਰੁਪਏ ਦਾ ਗਲਾਸ ਇੰਡੀਆ ਦੇ ਦਾ। ਉੱਥੇ ਵੀ ਇੰਨੇ ਕੁ ਦਾ ਹੀ ਸੀਗਾ, ਉੱਥੇ ਥੋੜ੍ਹਾ ਮਤਲਬ 10-20 ਰੁਪਏ ਘੱਟ ਵੱਧ ਹੋਣਗੇ। ਆਹ ਬੰਦਾ ਸਾਨੂੰ ਦੱਸਦਾ ਰਹਿੰਦਾ ਕਿ ਵੀ ਕਿਹੜੀ ਚੀਜ਼ ਮਹਿੰਗੀ ਆ, ਕਿਹੜੀ ਚੀਜ਼ ਸਸਤੀ ਆ, ਕਿੱਥੋਂ ਲੈਣਾ ਚਾਹੀਦਾ, ਕਿੱਥੋਂ ਨਹੀਂ। ਲੈ ਵੀ ਇੱਧਰ ਅਸੀਂ ਆ ਗਏ ਆ ਬੁੱਕ ਸਟੋਰ ਵਾਲੀ ਸਾਈਡ। ਇੱਥੇ ਕਿਤਾਬਾਂ ਹੀ ਕਿਤਾਬਾਂ ਨੇ। ਪੀ ਲੈ ਪਹਿਲਾਂ, ਕੋਈ ਨਹੀਂ, ਫਿਰ ਪੀਣਾ। ਲੈ ਵੀ ਕਿਤਾਬਾਂ ਹੀ ਕਿਤਾਬਾਂ ਨੇ।
我们应该是扣除掉小费再带1万块啦，我忘记小费了。没有电风扇啊？他会挂吗？他会挂，给他挂。他会挂，给他挂。你要挂风扇。热热来，
ਕਿਤਾਬਾਂ ਤਾਂ ਅਸੀਂ ਮਸਾਂ ਛੱਡੀਆਂ, ਇਹ ਕਿਤਾਬਾਂ ਲੈ ਆਇਆ।
这里，这里啊，这样凉凉凉凉，有吗？有没有凉凉？不要哦。
ਮੈਂ ਕਿਹਾ ਕਿਤਾਬਾਂ ਤਾਂ ਮਸਾਂ ਛੱਡੀਆਂ ਈ, ਹੁਣ ਤਾਂ ਰੂਹ ਨਹੀਂ ਕਰਦੀ ਇੱਧਰ ਨੂੰ ਦੇਖਣ ਨੂੰ। ਲੋ ਜੀ, ਕਿਤਾਬਾਂ ਦਾ ਕੀੜਾ ਵੀ ਕੱਢ ਲਿਆ।
I welcome this.
Okay okay.
ਲਓ ਜੀ, ਹੁਣ ਆਪਾਂ ਆਏ ਆ ਮੰਦਿਰ ਵੇਖਣ, ਇਤਿਹਾਸਿਕ ਮੰਦਿਰ ਆ ਇਹਨਾਂ ਦਾ। ਓਕੇ।
ਇਹ ਹੈਗਾ ਜੀ ਮੰਦਿਰ ਦੀ ਬੈਕ ਸਾਈਡ ਤੇ ਫਰੰਟ ਸਾਈਡ ਅਗਲੇ ਉਹ ਵੀ ਦਿਖਾਵਾਂ ਅੱਗੇ। ਤੇ ਚਲੋ ਆ ਜਾਓ, ਹੁਣ ਦਿਖਾਉਣੇ ਆ। ਲਓ ਜੀ, ਦੇਖ ਲਓ ਮੰਦਿਰ ਜੀ, ਬਹੁਤ ਪੁਰਾਣਾ ਮੰਦਿਰ ਆ।
ਹੂੰ ਹੂੰ
ਬਾਕੀ ਹਿਸਟਰੀ ਦੱਸੂਗੀ ਕੁੜੀ। ਲਓ ਜੀ, ਹੁਣ ਆਪਾਂ ਆਏ Vietnam ਦੇ ਮੰਦਿਰ 'ਚ, ਬਹੁਤ ਪੁਰਾਣਾ ਮੰਦਿਰ ਆ ਇਹ। ਬਾਕੀ ਚਲੋ ਚੱਲਦੇ ਹੁਣ ਅੰਦਰ ਦੇਖਦੇ ਹਾਂ।
Special events they will go let it open because in that that is the special gate. Usually we close it to let the bad wind don't go to the temple or pagoda. The left and the right gate for the women and men.
Okay.
Okay, it has a legendary this place. First, it has been built around 300 years ago when the Chinese come to Vietnam. They have the women in that place they call Thiên Hậu women. Usually we used to born after 9 months and 10 days, right? Was a baby in the with the mother pregnant in 10 months.
ਹੂੰ।
But this woman, she after 14 months, she was born, and when she was a child, she had many talents in many major. And when she was young, she found
ਲਓ ਜੀ, ਇਤਿਹਾਸਿਕ ਮੰਦਿਰ ਹੈ ਇਹਨਾਂ ਦਾ, ਬਹੁਤ ਪੁਰਾਣਾ ਕਹਿੰਦੇ।
Yes, I think.
You want to pray?
ਹੂੰ।
One is for you, one is for her.
Okay. ਕਹਿੰਦੇ
Hả? Lửa trên kia.
Okay.
Okay, we burn it.
ਹੁਣ ਕਹਿੰਦੇ ਤੁਸੀਂ ਬੱਤੀ ਜਗਾਉਣਾ ਚਾਹੁੰਦੇ ਤੇ ਜਗਾ ਸਕਦੇ ਆ।
ਹਾਂ।
ਓਕੇ। ਇੱਥੇ ਧੂਫਾਂ ਦੀਆਂ ਹੁਣ ਪੂਜਾ ਕਰਦੇ ਲੋਕੀ, ਤਾਂ ਧੂਫ ਲਗਾਉਣੀ ਹੁੰਦੀ ਆ ਬਾਲ ਕੇ, ਤੇ ਸਾਰੇ ਲੋਕੀ ਆ ਦੇਖੋ ਨਾ ਚੱਕੀ ਫਿਰਦੇ ਆ, ਪੂਜਾ ਹੋ ਰਹੀ ਧੂਫ ਦੀ। ਤੇ ਤੁਸੀਂ ਇੱਦਾਂ ਲਗਾ ਸਕਦੇ ਆ। ਦੇਖ ਲਓ ਵੀ ਕਲਾਕਾਰੀ।
You see that one? They used to burn some things for the dead people. They for fabric, vehicles, clothes, but made by paper, and they burn it in there for the dead people, for the ancestors.
Okay.
Send them when they go to paradise.
Okay. ਕਹਿੰਦੇ ਆ ਜਦੋਂ ਕਿਸੇ ਦੀ ਡੈਥ ਹੋ ਜਾਂਦੀ ਆ ਤੇ ਉਹਨਾਂ ਦੇ ਕੱਪੜੇ ਜਾਂ ਜੋ ਵੀ ਆ ਸਾਰਾ ਸਮਾਨ ਆ ਇੱਥੇ ਲਾਉਂਦੇ ਆ। ਓਕੇ। ਉਹ ਕਹਿੰਦੇ ਆ ਵੀ ਜਿਹੜੇ ਮਤਲਬ ਕਾਗਜ਼ ਦੇ ਬਣੇ ਹੋਏ ਆ ਚੀਜ਼ਾਂ, ਉਹ ਹਾਂ ਉਹੀ ਸਾੜਦੇ ਇੱਥੇ, ਜਿਹੜੀਆਂ ਉਹਦੀਆਂ ਮਨਪਸੰਦ ਦੀਆਂ ਹੁੰਦੀਆਂ ਨੇ। ਉਹ ਜਿਹੜਾ ਮੇਰਾ ਪਹਿਲਾਂ ਵੀ Vlog ਦੇਖਿਆ ਲਾਓਸ ਵਾਲਾ, ਉਹਦੇ ਵਿੱਚ ਉਹ ਦਿਖਾਇਆ ਗਿਆ ਕਿੱਦਾਂ ਕਰਦੇ, ਸੇਮ ਉਹੀ ਚੀਜ਼ ਆ।
You want to try some milk tea?
ਕੁਛ ਪੀਣਾ ਬਈ?
Milk tea.
Milk tea you don't want?
Okay.
Okay, no problem. ਚਲੋ ਬਈ। ਲੋ ਜੀ, ਅੱਜ ਦੀ ਜਰਨੀ ਹੁੰਦੀ ਇੱਥੇ ਖਤਮ। ਹੁਣ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਡਿਨਰ ਤੇ ਕਰੂਜ਼ ਦੇ ਵਿੱਚ ਰਾਤ ਨੂੰ। ਉਹ ਖੜਾ ਆਪਣਾ ਬੰਬੂ ਘਾਟ।
Wait, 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 don't worry. <laughs> ਰੁਕ ਜਾ ਭਾਈ, ਚੱਕ ਦੇਣਗੇ ਸਾਲੇ।
ਇਹਨਾਂ ਨੇ ਆਈ ਜਾਣਾ, ਉਹਨਾਂ ਨੂੰ ਪਤਾ ਹੀ ਨਿਕਲਣਾ।
ਓਕੇ। ਚਲੋ ਜੀ, ਹੁਣ ਆਪਾਂ ਜਾਣਾ ਅਗਲੀ ਡੈਸਟੀਨੇਸ਼ਨ ਤੇ।